ਹਾਂਜੀ ਮਾਤਾ ਜੀ ਤਕੜੀ। ਅੱਛਾ, ਉਹ ਕੋਈ ਨਹੀਂ, ਠੀਕ ਆ। ਢਿੱਲੋਂ ਸਾਹਿਬ ਨੂੰ ਪਾਣੀ ਵੋਟ। ਸ਼ੋਮਣੀ ਅਕਾਲੀ ਦਲ ਜਿੰਦਾਬਾਦ, ਰਣਜੀਤ ਸਿੰਘ ਢਿੱਲੋਂ ਜਿੱਤੂਗਾ ਬਈ ਜਿੱਤੂਗਾ। ਤਕੜੀ ਵਾਲੇ ਦੀ ਬੱਲੇ ਬੱਲੇ। ਬਾਕੀ ਤਕੜੀ ਦੇ ਵੋਟ, ਠੀਕ ਹੈ ਜੀ। ਆਪ ਲਓ। ਸ਼ੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ, ਜਿੱਤੂਗਾ ਬਈ ਜਿੱਤੂਗਾ। ਤਕੜੀ ਆ ਢਿੱਲੋਂ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀ, ਜਿੰਨੇ ਆਪਣੇ ਯਾਰ ਦੋਸਤਾਂ ਨੂੰ ਵੀ ਕਹੋ ਸਾਰੇ।
ਚਾਰ ਨੰਬਰ ਬਟਨ ਤੇ ਲੋਕਲ ਇਮਾਨਦਾਰ ਬੇਦਾਗ ਕੈਂਡੀਡੇਟ।
ਚਾਰ ਨੰਬਰ ਮੇਰਾ ਭਰਾ ਢਿੱਲੋਂ ਸਾਹਿਬ ਜਿਤਾਓ, ਸਾਡੇ ਹੱਥ ਮਜ਼ਬੂਤ ਕਰ ਦਿਓ, ਠੀਕ ਆ ਜੀ।
ਬੇਦਾਗ ਕੈਂਡੀਡੇਟ।
ਮੈਂ ਆਪਣੇ ਵਾਰਡ ਚੋਂ ਮੈਨੂੰ ਵੱਧ ਤੋਂ ਵੱਧ ਵੋਟ ਚਾਹੀਦੀ ਆ, ਤਾਂ ਹੀ ਸਾਡੇ ਹੱਥ ਮਜ਼ਬੂਤ ਹੋਊਗੇ। ਵੱਡਾ ਭਰਾ ਨਹੀਂ ਮੈਂ। ਰਣਜੀਤ ਸਿੰਘ ਢਿੱਲੋਂ ਜਿੱਤੂਗਾ ਬਈ ਜਿੱਤੂਗਾ। ਤਕੜੀ ਵਾਲੇ ਦੀ ਬੱਲੇ ਬੱਲੇ। ਆਓ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਮੈਨੂੰ ਇੱਥੇ ਬਹੁਤ ਜ਼ਿਆਦਾ ਵਧੀਆ ਅ, ਹੁੰਗਾਰਾ ਮਿਲ ਰਿਹਾ ਆ, ਸਾਰਿਆਂ ਤੋਂ ਬਹੁਤ ਪਿਆਰ ਮਿਲ ਰਿਹਾ ਆ। ਸਾਰੀ ਸੰਗਤ ਜਿਹੜੀ ਇੱਥੇ ਹੈਗੀ ਆਲਰੇਡੀ, ਜਿਹੜੀ ਚੱਲ ਰਹੀ ਸਰਕਾਰ ਝਾੜੂ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਆ। ਇਹਨਾਂ ਦੇ ਸਾਰੇ ਜਿਹੜੇ ਬੈਨੀਫਿਟ ਸੀਗੇ ਸਰਕਾਰ ਨੇ ਖਤਮ ਕਰਤੇ ਆ। ਹੁਣ ਆਪਾਂ ਆਪਣੀ ਸਰਕਾਰ ਵਾਪਸ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਸਾਰੇ ਇਹਨਾਂ ਦੇ ਰੁਕੇ ਹੋਏ ਕੰਮ ਸਾਰੇ ਦੁਬਾਰਾ ਚਾਲੂ ਕਰਾਵਾਂਗੇ। ਮੈਂ ਲੁਧਿਆਣਾ ਵਾਸੀਆਂ ਨੂੰ ਆਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਆਪਣੀ ਮੁੜ ਅਕਾਲੀ ਦਲ ਸਰਕਾਰ ਲੈ ਕੇ ਆਈਏ, ਕਿਉਂਕਿ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਆ, ਉਹਦੇ ਤੋਂ ਬਿਨਾਂ ਕਿਸੇ ਹੋਰ ਨੇ ਨਹੀਂ ਪੁੱਛਣਾ ਆਪਣੇ ਪੰਜਾਬ ਨੂੰ। ਸਾਰੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੇ ਆਪਣਾ ਪੂਰਾ ਇੰਡੀਆ ਦਾ ਦੇਖਣਾ ਆ, ਅ, ਜਿੱਥੋਂ ਦੀ ਵੱਧ ਸੀਟਾਂ ਨੇ ਉਹਨਾਂ ਨੇ ਉਹਨਾਂ ਨੂੰ ਪੁੱਛਣਾ, ਆਪਣੇ ਪੰਜਾਬ ਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ ਖੇਤਰੀ ਪਾਰਟੀ ਤੋਂ ਬਿਨਾਂ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ ਬਹੱਤਰ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਬੇਟੀ ਤੇ ਸਾਡੀ ਭੈਣ ਵੱਡੀ, ਉਹ ਅੱਜ ਸਾਡੇ ਨਾਲ ਡੋਰ ਟੂ ਡੋਰ ਕਰਾ ਰਹੀ ਆ ਤੇ ਉਹਨਾਂ ਨੇ ਖੁਦ ਦੇਖਿਆ ਵਾ ਕਿ ਉਹਦੇ ਲੋਕਾਂ 'ਚ ਇੰਨਾ ਉਤਸ਼ਾਹ ਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਇੱਕ ਇੱਕ ਵੋਟ ਵਾਰਡ ਨੰਬਰ ਬਹੱਤਰ ਦੀ ਪਊਗੀ ਤੇ ਉਰੋਂ ਵੱਧ ਤੋਂ ਵੱਧ ਉਰੋਂ ਲੁਧਿਆਣੇ ਸ਼ਹਿਰ 'ਚੋਂ ਵਾਰਡ ਨੰਬਰ ਬਹੱਤਰ 'ਚੋਂ ਵੱਧ ਵੋਟ ਪਊਗੀ। ਤੇ ਲੋਕਾਂ ਨੇ ਉਹਨਾਂ ਨੂੰ ਭੈਣ ਨੂੰ ਵੀ ਭਰੋਸਾ ਦਿਵਾਇਆ ਕਿ ਕੋਈ ਇਹੋ ਜਿਹੀ ਗੱਲ ਨਹੀਂ ਤੇ ਰਣਜੀਤ ਸਿੰਘ ਢਿੱਲੋਂ ਜੀ ਐਮਪੀ ਬਣ ਚੁੱਕਿਆ, ਸਿਰਫ ਐਲਾਨ ਹੋਣਾ ਬਾਕੀ ਆ। ਤੇ ਮੈਂ ਆਪਣੇ ਵਾਰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਹਨਾਂ ਨੇ ਸਾਨੂੰ ਇੰਨਾ ਸਹਿਯੋਗ ਦੇ ਰਿਹਾ। ਸਾਰਿਆਂ ਦਾ ਧੰਨਵਾਦ।